ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੋਲੇ ਮਹੱਲੇ ਦੇ ਦਿਨ ਚੱਲ ਰਹੇ ਨੇ ਤੇ ਲੋਕ ਬੜੇ ਸ਼ੌਂਕ ਨਾਲ ਇਹ ਹੋਲੀ ਆਪਣੇ ਦੋਸਤਾਂ ਮਿੱਤਰਾਂ ਨਾਲ ਤੇ ਆਪਣੀ ਫੈਮਿਲੀ ਦੇ ਨਾਲ ਮਨਾਉਂਦੇ ਨੇ। ਪਰ ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਤੇ ਇਹ ਵੀਡੀਓ ਯੂਪੀ ਦੀ ਦੱਸੀ ਜਾ ਰਹੀ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇੱਕ ਸਧਾਰਨ ਮੁਸਲਿਮ ਪਰਿਵਾਰ ਦੇ ਤਿੰਨ ਮੈਂਬਰ ਮੋਟਰਸਾਈਕਲ ਤੇ ਕਿਤੇ ਜਾ ਰਹੇ ਸੀ ਤੇ ਰਸਤੇ 'ਚ ਕੁਝ ਸ਼ਰਾਰਤੀ ਮੁੰਡਿਆਂ ਨੇ ਉਹਨਾਂ ਨੂੰ ਘੇਰ ਕੇ ਪਹਿਲਾਂ ਤਾਂ ਉਹਨਾਂ ਤੇ ਪਾਣੀ ਪਾਇਆ ਤੇ ਫਿਰ ਬਾਅਦ ਵਿੱਚ ਕੁੜੀ ਦੇ ਮਾਂ-ਪਿਓ ਦੇ ਜ਼ਬਰਦਸਤੀ ਰੰਗ ਲਾਉਂਦੇ ਨੇ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਉਹ ਮੁੰਡੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਧੱਕਾ ਕਰ ਰਹੇ ਨੇ, ਕਿਉਂਕਿ ਇਹ ਮੁਸਲਿਮ ਪਰਿਵਾਰ ਦੇ ਲੋਕ ਸੀ ਤੇ ਉਹ ਮੁੰਡੇ ਹਿੰਦੂ ਭਾਈਚਾਰੇ ਦੇ ਸੀ ਤੇ ਧਰਮ ਨੂੰ ਲੈ ਕੇ ਇਹ ਮੁੰਡੇ ਨਾਅਰੇ ਲਾਉਣ ਲੱਗ ਜਾਂਦੇ ਨੇ ਤੇ ਉਹਨਾਂ ਨਾਲ ਬਦਤਮੀਜ਼ੀ ਕਰਦੇ ਨੇ। ਕੀ ਹੋਲੀ ਇਸ ਤਰ੍ਹਾਂ ਮਨਾਈ ਜਾਂਦੀ ਹੈ ਕਿ ਕਿਸੇ ਵੀ ਧਰਮ ਨੂੰ ਲੈ ਕੇ ਅਸੀਂ ਨਾਅਰੇ ਲਗਾਈਏ ਜਾਂ ਧਰਮ ਦੇ ਖਿਲਾਫ ਬੋਲ ਕੇ ਉਹਨਾਂ ਨੂੰ ਬੁਰਾ ਫੀਲ ਕਰਾਈਏ? ਪਰ ਹੋਲੀ ਦਾ ਤਿਉਹਾਰ ਤਾਂ ਪਿਆਰ ਦਾ ਪ੍ਰਤੀਕ ਹੈ, ਆਪਸੀ ਸਾਂਝ ਦਾ ਪ੍ਰਤੀਕ ਹੈ, ਜਿੱਥੇ ਲੋਕ ਖੁਸ਼ੀਆਂ ਵੰਡਦੇ ਨੇ ਤੇ ਪਿਆਰ ਨਾਲ ਰਹਿੰਦੇ ਨੇ। ਤੇ ਸਾਡਾ ਵੀ ਕਿਸੇ ਦਾ ਕੋਈ ਹੱਕ ਨਹੀਂ ਬਣਦਾ ਕਿ ਅਸੀਂ ਕਿਸੇ ਦੇ ਧਰਮ ਬਾਰੇ ਗਲਤ ਬੋਲੀਏ। ਹੁਣ ਦੱਸੋ ਕਿ ਇਸ ਪਰਿਵਾਰ ਦਾ ਕੀ ਕਸੂਰ ਸੀ ਜੋ ਇਹਨਾਂ ਮੁੰਡਿਆਂ ਨੇ ਜ਼ਬਰਦਸਤੀ ਇਹਨਾਂ ਦੇ ਰੰਗ ਲਾਇਆ ਤੇ ਇਹਨਾਂ ਦੇ ਨਾਲ ਗਲਤ ਵਿਵਹਾਰ ਕੀਤਾ? ਤੇ ਸੱਚੀ ਅੱਜ ਕੱਲ੍ਹ ਦੇ ਮੁੰਡੇ ਬਹੁਤ ਜ਼ਿਆਦਾ ਹੁੱਲੜਬਾਜ਼ੀ ਕਰਨ ਲੱਗ ਪਏ ਨੇ ਤੇ ਪਤਾ ਨਹੀਂ ਇਹਨਾਂ ਦੀ ਮਾਨਸਿਕਤਾ ਨੂੰ ਕੀ ਹੁੰਦਾ ਜਾ ਰਿਹਾ। ਤੇ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਕਈ ਵੀਡੀਓਜ਼ ਦੇਖ ਚੁੱਕੇ ਹਾਂ ਕਿ ਰਾਹ ਜਾਂਦੇ ਕਿਸੇ ਵੀ ਇਨਸਾਨ ਤੇ ਮੁੰਡੇ ਰੰਗ ਪਾਉਂਦੇ ਨੇ, ਉਹਨਾਂ ਉੱਪਰ ਬਾਲਟੀਆਂ ਨਾਲ ਪਾਣੀ ਪਾਉਂਦੇ ਨੇ। ਤੇ ਹੁਣ ਇੱਕ ਇਹ ਵੀਡੀਓ ਵੀ ਸਾਹਮਣੇ ਆਈ ਹੈ ਕਿ ਰੋਡ ਤੇ ਇੱਕ ਆਟੋ ਜਾ ਰਿਹਾ ਸੀ ਤੇ ਚੱਲਦੇ ਆਟੋ ਤੇ ਮੁੰਡਿਆਂ ਨੇ ਰੰਗ ਪਾਇਆ, ਪਾਣੀ ਵਾਲੇ ਗੁਬਾਰੇ ਮਾਰ ਰਹੇ ਸੀ। ਤੇ ਤੁਸੀਂ ਅੱਗੇ ਵੀਡੀਓ 'ਚ ਵੀ ਦੇਖ ਸਕਦੇ ਹੋ ਕਿ ਇਹਨਾਂ ਦੀ ਵਜ੍ਹਾ ਕਾਰਨ ਇਹ ਹਾਦਸਾ ਹੋ ਗਿਆ ਏ। ਤੇ ਇਹੋ ਜਿਹੇ ਲੋਕਾਂ ਨੂੰ ਤਾਂ ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਹੁੰਦੀ। ਹੁਣ ਤੁਸੀਂ ਦੱਸੋ ਕਿ ਇਸ ਤਰ੍ਹਾਂ ਕਰਨਾ ਸਹੀ ਹੈ ਜੋ ਇਹਨਾਂ ਮੁੰਡਿਆਂ ਨੇ ਇਸ ਪਰਿਵਾਰ ਦੇ ਨਾਲ ਕੀਤਾ ਜਾਂ ਇਸ ਵਿਚਾਰੇ ਆਟੋ ਵਾਲੇ ਦੇ ਨਾਲ ਕੀਤਾ? ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।